ਖੰਨਾ ਪੁਲਿਸ ਵੱਲੋਂ ਕਰਤਾਰ ਨਗਰ ਦੇ ਵਿੱਚ ਇੱਕ ਨਸ਼ਾ ਤਸਕਰ ਵਿੱਕੀ ਸਨ ਆਫ ਬਿੱਟੂ, ਉਹਦੇ ਇੱਕ ਇਲੀਗਲ ਕੰਸਟਰਕਸ਼ਨ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈਗੀ। ਜੋ ਵਿੱਕੀ ਸਨ ਆਫ ਬਿੱਟੂ ਹੈ, ਇਹਦੇ ਉੱਪਰ ਦੋ ਐਨਡੀਪੀਐਸ ਐਕਟ ਦੇ ਅੰਦਰ ਮੁਕੱਦਮੇ ਦਰਜ ਹੈ। ਇੱਕ ਮੁਕੱਦਮੇ ਦੇ ਵਿੱਚ ਇਹਦੇ ਕੋਲੋਂ commercial recovery of ice, 1.5 kilo ice ਤੇ 1 ਕਿਲੋ ਅਫੀਮ ਬਰਾਮਦ ਹੋਈ ਸੀਗੀ। ਪਹਿਲਾਂ ਇਹ ਮੀਟ ਮਾਰਕੀਟ ਰਹਿੰਦਾ ਸੀਗਾ, ਹੁਣ ਇਹਨੇ ਕਰਤਾਰ ਨਗਰ ਦੇ ਵਿੱਚ ਇੱਕ ਇਲੀਗਲ ਕੰਸਟਰਕਸ਼ਨ ਕਰਕੇ ਆਪਣਾ ਘਰ ਬਣਾ ਰਿਹਾ ਸੀਗਾ। ਤੇ ਜਦੋਂ ਅਸੀਂ ਇਹਦੀ ਪ੍ਰਾਪਰਟੀ ਨੂੰ ਵੈਰੀਫਾਈ ਕਰਨ ਦੇ ਲਈ ਮਿਊਨਿਸਪੈਲਿਟੀ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਲੈਟਰਸ ਭੇਜੇ ਤੇ ਉਹਨਾਂ ਨੇ ਵੈਰੀਫਾਈ ਕੀਤਾ ਤੇ ਕੰਸਟਰਕਸ਼ਨ ਇਲੀਗਲ ਪਾਈ ਗਈ, ਤੇ ਮਿਊਨਿਸਪੈਲਿਟੀ ਵੱਲੋਂ ਫਿਰ ਇਹਨੂੰ ਚਾਰ ਨੋਟਿਸਸ ਦਿੱਤੇ ਗਏ ਸੀਗੇ ਤੇ ਉਦੋਂ ਬਾਅਦ ਵੀ ਇਹਨੇ ਕੋਈ ਐਕਸ਼ਨ ਨਹੀਂ ਕੀਤਾ ਤੇ ਅੱਜ ਮਿਊਨਿਸਪੈਲਿਟੀ ਵੱਲੋਂ ਫਿਰ ਆ ਐਕਸ਼ਨ ਕੀਤਾ ਜਾ ਰਿਹਾ ਹੈਗਾ। ਖੰਨਾ ਪੁਲਿਸ ਇੱਥੇ ਆਪਣਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਪਹੁੰਚੀ ਹੋਈ ਹੈ। ਯੁੱਧ ਨਸ਼ਾ ਵਿਰੁੱਧ ਜੋ ਪੰਜਾਬ ਸਰਕਾਰ ਦੀ ਮੁਹਿੰਮ ਹੈ, ਉਹਦੇ ਅੰਦਰ ਇੱਕ ਵੱਡਾ ਇੱਕ ਐਕਸ਼ਨ ਹੈਗਾ ਪੁਲਿਸ ਤੇ ਐਡਮਿਨਿਸਟ੍ਰੇਸ਼ਨ ਵੱਲੋਂ, ਤੇ ਇਦਾਂ ਦਾ ਹੀ ਜੋ ਨਸ਼ੇ ਦੇ ਤਸਕਰ ਹੈ, ਜੋ ਇਦਾਂ ਆਪਣੀ ਇਲੀਗਲ ਪ੍ਰਾਪਰਟੀਆਂ ਵਗੈਰਾ ਬਣਾਉਂਦੇ ਹੈ, ਤੇ ਅੱਗੇ ਉਹਨਾਂ ਦੇ ਉੱਪਰ ਐਜ਼ ਪਰ ਲਾਅ ਐਕਸ਼ਨ ਹੁੰਦਾ ਰਹੇਗਾ।
ਮੁੱਖ ਮੰਤਰੀ ਸਾਡੇ ਸੀਐਮ ਸਾਹਿਬ ਜਿਹੜੇ ਆਪਣੇ ਭਗਵੰਤ ਮਾਨ ਜੀ ਨੇ, ਉਹਨਾਂ ਦੇ ਅਨੁਸਾਰ ਹੀ ਵੱਖ-ਵੱਖ ਜਿਵੇਂ ਕਿ ਜ਼ਿਲ੍ਹਿਆਂ ਦੇ ਵਿੱਚ ਅਫਸਰ ਸਾਹਿਬਾਨ ਨੇ ਉਹਨਾਂ ਦੀਆਂ ਡਿਊਟੀਆਂ ਲਾ ਕੇ ਉਹਨਾਂ ਨੂੰ ਵੱਧ ਤੋਂ ਵੱਧ ਯੁੱਧ ਨਸ਼ਿਆਂ ਵਿਰੁੱਧ ਹੀ ਕਾਰਵਾਈਆਂ ਕਰਨ ਲਈ ਹਦਾਇਤਾਂ ਨੇ ਤੇ ਬਹੁਤ ਵਧੀਆ ਕੰਮ ਕਰ ਰਹੀ ਹੈ ਸਰਕਾਰ ਨਸ਼ਿਆਂ ਦੇ। ਮੈਂ ਉਹਨਾਂ ਨੂੰ ਵਧਾਈ ਦੇ ਪਾਤਰ ਕਹਾਂਗਾ ਵੀ ਵਧਾਈ ਦੇ ਪਾਤਰ ਨੇ।
ਇਹ ਜੋ ਮਾਨ ਸਰਕਾਰ ਦਾ ਉਪਰਾਲਾ ਬਹੁਤ ਹੀ ਵਧੀਆ ਉਪਰਾਲਾ ਹੈ, ਤਾਂ ਕਿ ਅਸੀਂ ਆਉਣ ਵਾਲੀ ਪਨੀਰੀ ਨੂੰ ਬਚਾ ਸਕੀਏ। ਬੜੇ ਬੜੇ ਨੌਜਵਾਨ, ਬੜੇ ਬੜੇ ਘਰਾਂ ਦੇ ਜਿਹੜੇ ਇਕੱਲੇ ਇਕੱਲੇ ਪੁੱਤ ਨੇ, ਉਹ ਸਾਰੇ ਮਰ ਚੁੱਕੇ ਨੇ ਜੀ। ਬਹੁਤ ਸਾਡੇ ਨੌਜਵਾਨ ਖਤਮ ਹੋ ਚੁੱਕੇ ਨੇ। ਤੇ ਅਸੀਂ ਨਵੀਂ ਪਨੀਰੀ ਹੈ ਜਿਹੜੀ, ਉਹਨੂੰ ਸਾਂਭਣ ਦੇ ਲਈ ਅਸੀਂ ਚਿੱਟੇ ਨੂੰ ਬਿਲਕੁਲ ਖਤਮ ਕਰਨਾ ਚਾਹੁੰਦਾ ਤਾਂ ਕਿ ਆਉਣ ਵਾਲੀ ਪਨੀਰੀ ਨੂੰ ਨਵੇਂ ਨਿਸ਼ਾਨ ਦਾ ਪਤਾ ਨਾ ਹੋਵੇ ਚਿੱਟਾ ਹੁੰਦਾ ਕੀ ਹੈ। ਤੇ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹਾਂ ਵੀ ਜੇ ਇਸੇ ਤਰ੍ਹਾਂ ਹੀ ਪੀਲਾ ਪੰਜਾ ਫਿਰਦਾ ਰਹੂਗਾ ਤੇ ਲੋਕ ਡਰਦੇ ਰਹਿਣਗੇ, ਲੋਕਾਂ ਦੇ ਇਹਨਾਂ ਦੀ ਵੀ ਆਪਣੀਆਂ ਜਾਨਾਂ ਬਚਣਗੀਆਂ।